ਪਟਿਆਲਾ ਵਿੱਚ ਜਨਮਦਿਨ ਮੌਕੇ ਮਾਨਵੀ ਨਾਮ ਦੀ ਬੱਚੀ ਜਿਹੜੀ 10 ਸਾਲ ਦੀ, ਉਹਦੀ ਕੇਕ ਖਾਣ ਨਾਲ ਜਿੱਥੇ ਮੌਤ ਹੋ ਜਾਂਦੀ ਹੈ, ਉਹ ਮਾਮਲਾ ਹਜੇ ਠੰਡਾ ਨਹੀਂ ਹੋਇਆ ਕਿ ਇੱਕ ਨਵਾਂ ਮਾਮਲਾ ਹੈਰਾਨ ਕਰਨ ਵਾਲਾ ਸਾਹਮਣੇ ਆਇਆ, ਜਿਸ ਨੂੰ ਦੇਖ ਕੇ ਤੁਸੀਂ ਆਪਣੇ ਬੱਚਿਆਂ ਨੂੰ ਚਾਕਲੇਟ ਛੱਡੋ, ਕੇਕ ਖਾਣ ਲਈ ਵੀ ਨਹੀਂ ਦੇਵੋਗੇ, ਕਿਉਂਕਿ ਮਾਮਲਾ ਹੀ ਅਜਿਹਾ ਦੱਸਦੀ ਕਿ ਪਟਿਆਲੇ ਦੇ ਵਿੱਚ ਇੱਕ ਜਿਹੜੀ ਬੱਚੀ ਆ 1.5 ਸਾਲ ਦੀ, ਉਹਨੂੰ ਇੱਕ ਚਾਕਲੇਟ ਖਾਂਦੀ ਆ। ਚਾਕਲੇਟ ਖਾਣ ਤੋਂ ਬਾਅਦ ਬੱਚੀ ਦੀ ਜਿਹੜੀ ਹਾਲਤ ਆ ਉਹ ਗੰਭੀਰ ਹੋ ਜਾਂਦੀ, ਜਿਹਦੇ ਚੱਲਦੇ ਆ ਬੱਚੀ ਦੀ ਸਿਹਤ ਇੰਨੀ ਵਿਗੜ ਜਾਂਦੀ ਕਿ ਉਹਨੂੰ ਪਟਿਆਲਾ ਦੇ ਹਸਪਤਾਲ ਵਿੱਚ ਭਰਤੀ ਕਰਾਇਆ ਜਾਂਦਾ, ਪਰ ਉਸ ਤੋਂ ਬਾਅਦ ਪਰਿਵਾਰ ਵਾਲਿਆਂ ਵੱਲੋਂ ਉਸ ਨੂੰ ਲੁਧਿਆਣਾ ਦੇ DMC ਹਸਪਤਾਲ ਵਿੱਚ ਦਾਖਲ ਕਰਾਇਆ, ਜਿੱਥੇ ਉਹਦੀ ਜਿਹੜੀ ਬੱਚੇ ਦੀ ਹਾਲਤ ਆ ਉਹ ਕਾਫੀ ਜਿਹੜੀ ਗੰਭੀਰ ਦੱਸੀ ਜਾ ਰਹੀ। ਦੱਸਦੀ ਕਿ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਹਨ, ਜਿੱਥੇ ਇੱਕ ਪਾਸੇ ਤਾਂ ਜਿਹੜਾ ਪਹਿਲਾਂ ਕੇਕ ਨਾਲ ਮਾਨਵੀ ਨਾਮ ਦੀ ਲੜਕੀ ਜਿਹੜੀ ਦੁਨੀਆ ਤੋਂ ਅਲਵਿਦਾ ਕਹਿ ਜਾਂਦੀ ਹੈ, ਉੱਥੇ ਹੀ ਹੁਣ ਇੱਕ ਹੋਰ ਕੇਸ ਸਾਹਮਣੇ ਆਇਆ, ਜਿਸ 1.5 ਸਾਲ ਦੀ ਬੱਚੀ ਜਿਹੜੀ ਚਾਕਲੇਟ ਖਾਂਦੀ ਹੈ, ਚਾਕਲੇਟ ਖਾਣ ਤੋਂ ਬਾਅਦ ਉਸ ਦੀ ਹਾਲਤ ਗੰਭੀਰ ਹੋ ਜਾਂਦੀ ਹੈ ਤੇ ਉਸ ਨੂੰ ਖੂਨ ਦੀਆਂ ਉਲਟੀਆਂ ਆਉਂਦੀਆਂ, ਜਿਹਦੇ ਚੱਲਦੇ ਪਰਿਵਾਰ ਵਾਲਿਆਂ ਦੇ ਵੱਲੋਂ ਦੁਕਾਨ ਮਾਲਕ ਤੇ ਕਿਰਾਨਾ ਸਟੋਰ ਦੇ ਉੱਤੇ ਵੱਡੀ ਜਿਹੜੀ ਲਾਪਰਵਾਹੀ ਦੇ ਇਲਜ਼ਾਮ ਲਗਾਏ ਜਾਂਦੇ। ਉਹਨਾਂ ਦਾ ਕਹਿਣਾ ਕਿ ਜਿਹੜੀ ਚਾਕਲੇਟਾਂ ਖਾਧੀਆਂ ਉਹਦੀ ਮਨਿਆਦ ਲੰਘੀ ਹੋਈ ਸੀ ਜਾਂਦੀ ਹੈ, ਉਸ ਦੇ ਚੱਲਦਿਆਂ ਸਿਹਤ ਵਿਭਾਗ ਵੀ ਐਕਸ਼ਨ ਦੇ ਵਿੱਚ ਆਇਆ ਹੈ।
ਕੀ ਨਾਮ ਹੈ, ਕੀ ਗੱਲ ਸੀਗੀ ਸਾਰੀ ਇਹ?
ਮੇਰਾ ਨਾਮ ਵਿੱਕੀ ਗਹਿਲੋਤ ਹੈ ਜੀ। ਮੈਂ ਉਰੇ ਨਾਲ ਹੀ ਤੋਪਖਾਨਾ ਮੋੜ ਰਹਿੰਦਾ ਜੀ। ਇਹਨਾਂ ਤੋਂ ਅਸੀਂ ਇੱਕ ਸਮਾਨ ਪਰਚੇਜ਼ ਕੀਤਾ ਸੀ, ਚਾਕਲੇਟ ਵਗੈਰਾ, ਤੇ ਅਸੀਂ ਕੀਤਾ ਸੀ ਸੰਡੇ ਨੂੰ।
ਕੀ ਕਦੋਂ? ਹੂੰ ਹੂੰ
ਅਸੀਂ ਪਰਚੇਜ਼ ਕੀਤਾ ਸੀ ਸੰਡੇ ਨੂੰ ਜੀ। ਉਹ ਬਕਟ ਜੀ ਬਣੀ ਸੀ, ਬਕਟ ਵਿੱਚ ਚਾਕਲੇਟ ਵਗੈਰਾ, ਜੂਸ ਵਗੈਰਾ ਤੇ ਬੱਚਿਆਂ ਦੇ ਕੁਰਕੁਰੇ, ਚਿਪਸ ਵਗੈਰਾ ਸੀ।
ਅੱਛਾ ਜੀ।
ਤੇ ਉਹ ਅਸੀਂ ਕਿਸੇ ਨੂੰ ਗਿਫਟ ਕਰਨਾ ਸੀ। ਸਾਡੇ ਸਮਧੀ ਸੀਗੇ, ਲੁਧਿਆਣੇ ਤੋਂ ਆਏ ਸੀ, ਉਰੇ ਮੈਰਿਜ ਤੇ ਆਏ ਸੀ। ਉਹਨਾਂ ਦੀ ਇੱਕ ਪੋਤੀ ਸੀਗੀ, ਅਸੀਂ ਪੋਤੀ ਨੂੰ ਗਿਫਟ ਕਰਤਾ ਸੀਗਾ ਸੋਮਵਾਰ ਨੂੰ। ਤੇ ਉਹ ਉਰੇ ਵਿਆਹ ਅਟੈਂਡ ਕਰਨ ਆਏ ਸੀ। ਉਹ ਵਿਆਹ ਅਟੈਂਡ ਕਰਕੇ ਬੱਚਾ ਲੁਧਿਆਣੇ ਤੋਂ ਆਇਆ ਸੀਗਾ।
ਬੱਚਾ ਕਿੱਥੋਂ ਆਇਆ ਸੀਗਾ ਇਹ? ਅੱਛਾ ਜੀ, ਕਿੰਨੇ ਸਾਲ ਕੇ?
ਇੱਕ 1.5 ਸਾਲ ਦਾ, ਇੱਕ 22 ਸਾਲ ਦੀ ਕੁੜੀ ਹੈ।
ਅੱਛਾ ਜੀ।
ਤੇ ਅਸੀਂ ਉਹ ਪਰਚੇਜ਼ ਕਰ ਇਹਨਾਂ ਤੋਂ ਪਰਚੇਜ਼ ਕਰਕੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ।
ਹੂੰ।
ਗਿਫਟ ਕਰਨ ਤੋਂ ਬਾਅਦ ਉਹ ਬੁੱਧਵਾਰ ਨੂੰ ਰਵਾਨਾ ਹੋ ਗਏ ਲੁਧਿਆਣੇ ਲਈ। ਸਵੇਰੇ ਚਲੇ ਗਏ, ਸ਼ਾਮ ਨੂੰ ਉੱਥੇ ਪਹੁੰਚ ਗਏ। ਤੇ ਉਹਨਾਂ ਨੇ ਘੰਟੇ 2 ਘੰਟੇ ਬਾਅਦ ਚਾਕਲੇਟ ਉਹਨਾਂ ਨੇ ਖੋਲ੍ਹਿਆ ਵੀ ਜੋ ਗਿਫਟ ਹੈ ਦੇਖ ਤਾਂ ਲਈ ਕਿਆ ਕੁਛ ਹੈ। ਤੇ ਉਹਨਾਂ ਨੇ ਗਿਫਟ ਮੇਰੇ ਭਤੀਜੇ ਨੇ ਲਿੱਤਾ ਸੀਗਾ।
ਗਿਫਟ ਕਿੰਨੇ ਲਿਆ ਤਾਂ ਗਿਫਟ ਪੈਕਿੰਗ ਕਿੰਨੀ ਸੀ? ਕਿੰਨੀ ਪੈਕਿੰਗ ਸੀਗੀ ਉਹ?
ਉਹ 300 ਰੁਪਏ ਦੀ ਪੈਕਿੰਗ ਦਿੱਤੀ ਸੀ ਇਹਨਾਂ ਨੇ। ਤੇ ਜਦੋਂ ਚਾਕਲੇਟ ਖਾਈ ਸੀਗੀ, ਖਾਣ ਤੋਂ ਘੰਟੇ 2 ਘੰਟੇ ਬਾਅਦ ਉਹਨੂੰ ਦਸਤ ਵਗੈਰਾ ਲੱਗ ਗਏ ਸੀਗੇ। ਤੇ ਨਾਰਮਲੀ ਕਿਸੇ ਹਸਪੀਟਲ ਤੋਂ ਦਵਾਈ ਲਿੱਤੀ ਸੀਗੀ, ਉਹ ਕਹਿੰਦੇ ਨਾਰਮਲ ਕੋਈ ਐਸੀ ਗੱਲ ਨਹੀਂ, ਠੀਕ ਹੋ ਜਾਣੀ।
ਇਹ ਦੁਕਾਨ ਕਿਸ ਨਾਮ ਤੋਂ ਫੇਮਸ ਹੈ ਜੀ? ਕਿੰਨਾ ਕੁ ਮਾਲ ਜਾਂਦਾ ਇਹਨਾਂ ਦਾ?
ਇਹ ਨਰਾਇਣ ਚੱਕੀ ਬਹੁਤ ਪੁਰਾਣੀ ਦੁੱਖ ਸ਼ੋਪ ਹੈ ਜੀ।
ਹੂੰ।
ਤੇ ਜਿਉਂ ਜਿਉਂ ਸਮਾਂ ਬੀਤਦਾ ਗਿਆ, ਰਾਤੀ 11:30 ਵਜੇ ਉਹਨਾਂ ਨੂੰ ਬਲੱਡ ਆਉਣ ਲੱਗ ਗਿਆ ਮੂੰਹ ਤੋਂ, ਲੈਟਰਿਨ ਰਾਹੀਂ, ਛੋਟੀ ਗੁੜੀਆ ਨੂੰ। ਤੇ ਉਸੇ ਹਸਪੀਟਲ 'ਚ ਦੁਬਾਰਾ ਲੈ ਗਏ, ਉਹ ਕਹਿੰਦੇ ਇਹਨਾਂ ਨੇ ਜ਼ਹਿਰੀਲੀ ਚੀਜ਼ ਕੋਈ ਖਾ ਲਈ। ਤੇ ਸਾਡਾ ਜਿਹੜਾ ਧਿਆਨ ਸੀਗਾ ਸਾਰਾ ਚਾਕਲੇਟ ਵੱਲੋਂ ਗਿਆ। ਅਸੀਂ ਚਾਕਲੇਟ ਤੇ ਲੇਬਲ ਚੈੱਕ ਕੀਤੇ ਤਾਂ 6-6 ਮਹੀਨੇ ਪੁਰਾਣੀ ਐਕਸਪਾਇਰੀ ਡੇਟਾ ਸੀ।
ਬੱਚੇ ਦਾ ਇਲਾਜ ਕਿੱਥੇ ਚੱਲ ਰਿਹਾ?
ਲਾਸਟ ਸੀ CMC hospital ਚੱਲਦਾ ਜੀ, ਲੁਧਿਆਣਾ ਜੀ।
ਲੁਧਿਆਣਾ। ਤੇ ਦੂਜਾ ਬੱਚਾ ਕਿੰਨੇ ਸਾਲ ਦਾ?
ਦੂਜਾ ਗੁੜੀਆ 22 ਸਾਲ ਦੀ ਹੈ ਜੀ, ਉਹ ਠੀਕ ਹੈ।
ਉਹ ਠੀਕ। ਹੂੰ।
ਜਿਹੜੀ ਦੂਜੀ ਕੋਈ ਛੋਟੀ ਗੁੜੀਆ, ਥੋੜੀ ਸਥਿਤੀ ਗੰਭੀਰ ਹੈ।
ਤੇ ਹੁਣ ਡਿਪਾਰਟਮੈਂਟ ਵੱਲੋਂ ਆਏ ਕੋਈ ਕਾਰਵਾਈ ਵਗੈਰਾ?
ਉਹਨਾਂ ਨੇ ਕਾਰਵਾਈ ਪੂਰੀ ਕੀਤੀ ਹੈ ਜੀ। ਤੇ ਮਾਲਕ ਦੱਸ ਰਹੇ ਸੀ ਵੀ ਸਾਡੇ ਕੋਲ ਕੋਈ ਐਕਸਪਾਇਰੀ ਦਾ ਸਮਾਨ ਨਹੀਂ ਹੈ। ਅਸੀਂ ਕੋਈ ਜਾਂਚ ਕੀਤੀ ਸੀ ਅੰਦਰ ਜਾ ਕੇ, ਸਾਨੂੰ 250 ਆਈਟਮਾਂ ਲੱਭੀਆਂ ਜਿਹੜੀ ਡਿਸਪਲੇ ਤੇ ਹੈ, ਬੱਚੇ ਦਾ ਜੂਸ, ਬੱਚੇ ਦਾ ਪਾਊਡਰ, ਦੁੱਧ ਪਾਊਡਰ, ਉਸ ਤੋਂ ਬਾਅਦ ਕੁਰਕੁਰੇ, ਉਸ ਤੋਂ ਬਾਅਦ ਚਾਕਲੇਟ, ਬਿਸਕਿਟ, ਉਸ ਤੋਂ ਬਾਅਦ ਬਿਸਕਿਟ।
ਹੁਣ ਕੀ ਕਾਰਵਾਈ ਕਰ ਰਿਹਾ ਡਿਪਾਰਟਮੈਂਟ?
ਡਿਪਾਰਟਮੈਂਟ ਨੇ ਜਿਹੜੇ ਇਹਨਾਂ ਕੋਲ ਐਕਸਪਾਇਰੀ ਦਾ ਸਮਾਨ ਲਿਖਿਆ, ਉਹ ਸੀਲ ਕਰਕੇ ਲੈ ਕੇ ਜਾ ਰਹੇ ਨੇ ਆਪਣੇ ਵੱਲੋਂ।
ਤੁਸੀਂ ਕਾਰਵਾਈ ਤੋਂ ਸੰਤੁਸ਼ਟ ਹੋ?
ਅਸੀਂ ਕਾਰਵਾਈ ਤੋਂ ਸੰਤੁਸ਼ਟ। ਇਹ ਹੈ ਵੀ ਇਹ ਕਾਰਵਾਈ ਤੋਂ ਬਾਅਦ ਦੁਕਾਨ ਪੂਰੀ ਪ੍ਰੋਪਰ ਸੀਲ ਹੋਣੀ ਚਾਹੀਦੀ ਹੈ। ਹਾਲੀ ਇੱਕ ਮਾਮਲਾ ਇੰਡੀਆ ਬੇਕਰੀ ਵਾਲਾ ਜਿਹੜਾ ਉਹ ਠੰਡਾ ਨਹੀਂ ਹੋਇਆ, ਦੂਜਾ ਮਾਮਲਾ ਫਿਰ ਸਟਾਰਟ ਹੋ ਗਿਆ।
ਜਿਹੜਾ ਇੰਡੀਅਨ ਬੇਕਰੀ ਵਾਲਾ ਪਹਿਲਾ ਮਾਮਲਾ ਸੀ, ਉਹ ਇਸੀ ਜਗ੍ਹਾ ਦਾ ਇਸੀ ਏਰੀਆ ਦਾ?
ਇਸੀ ਜਗ੍ਹਾ 10 ਦੁਕਾਨਾਂ ਛੱਡ ਗਿਆ ਜੀ, ਉਹ 10 ਦੁਕਾਨਾਂ ਛੱਡ ਗਿਆ।
ਅੱਛਾ ਜੀ।
ਗੱਲ ਕੀਤੀ ਜਾਵੇ ਤਾਂ ਸਿਹਤ ਵਿਭਾਗ ਦੀ, ਤਾਂ ਸਿਹਤ ਵਿਭਾਗ ਦੇ ਵੱਲੋਂ ਜਿਵੇਂ ਹੀ ਮਾਮਲਾ ਸਾਹਮਣੇ ਆਇਆ ਤਾਂ ਦੁਕਾਨ 'ਤੇ ਛਾਪੇਮਾਰੀ ਕੀਤੀ ਜਾਂਦੀ ਹੈ, ਪਰ ਉੱਥੇ ਵੀ ਇੱਕ ਗੱਲ ਸਾਹਮਣੇ ਕਿ ਛਾਪੇਮਾਰੀ ਦੌਰਾਨ ਉਹਨਾਂ ਦੇ ਵੱਲੋਂ ਦੁਕਾਨ ਦੇ ਵਿੱਚ ਕਈ ਅਜਿਹੀਆਂ ਚੀਜ਼ਾਂ, ਚਾਕਲੇਟਾਂ ਪਾਈਆਂ ਗਈਆਂ ਜਿਨ੍ਹਾਂ ਦੀ ਡੇਟ ਲੰਘ ਚੁੱਕੀ ਤੇ ਚੱਲਦਿਆਂ ਲਗਾਤਾਰ ਸਿਹਤ ਵਿਭਾਗ ਵੀ ਐਕਸ਼ਨ ਦੇ ਮੂਡ, ਪਰ ਕਿਤੇ ਨਾ ਕਿਤੇ ਅਜਿਹੀਆਂ ਲਾਪਰਵਾਹੀਆਂ ਦੇ ਕਾਰਨ, ਦੁਕਾਨਦਾਰ ਦੀ ਲਾਪਰਵਾਹੀ ਦੇ ਕਾਰਨ ਕਈ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈਂਦੇ ਆ। ਉੱਥੇ ਹੁਣ ਬੱਚੀ ਹੈ 1.5 ਸਾਲ ਦੀ, ਕਿਹਾ ਜਾਂਦਾ ਕਿ ਇੱਕ ਦੋ ਤਿੰਨ ਜਣਿਆਂ ਪਰਿਵਾਰ ਦੇ ਜਿਹਨਾਂ ਨੇ ਚਾਕਲੇਟ ਖਾਧੀ ਸੀ, ਤਿੰਨਾਂ ਜਣਿਆਂ ਦੀ ਹਾਲਤ ਜਿਹੜੀ ਖਰਾਬ ਹੋ ਚੁੱਕੀ ਦੇ। ਹਾਲਾਂਕਿ ਦੋ ਜਣਿਆਂ ਨੂੰ ਵੀ ਉਲਟੀ ਆਈ ਸੀ, ਪਰ ਕਿਤੇ ਨਾ ਕਿਤੇ ਜਿਹੜੀ ਛੋਟੀ ਬੱਚੀ ਹੈ, ਮਾਸੂਮ ਬੱਚੀ ਆ 1.5 ਸਾਲ ਦੀ, ਇਹਦੀ ਸਿਹਤ ਕਾਫੀ ਗੰਭੀਰ ਆ, ਜਿਸ ਨੂੰ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹਦਾ ਇਲਾਜ ਚੱਲ ਰਿਹਾ, ਪਰ ਹਾਲਤ ਜਿਹੜੀ ਗੰਭੀਰ ਦੱਸੀ ਜਾ ਰਹੀ ਦਾਦੀ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੀ 10 ਸਾਲਾ ਮਾਨਵੀ ਦੀ, ਜਿਹਦੀ ਮੌਤ ਹੋ ਜਾਂਦੀ ਹੈ ਕੇਕ ਖਾਣ ਦੇ ਨਾਲ। ਉਹ ਬੱਚੀ ਦਾ ਜਨਮ ਦਿਨ, ਉਹ ਬੱਚੀ ਪਰਿਵਾਰ ਨੂੰ ਦੱਸਿਆ ਜਾਂਦਾ ਵੀ ਬੱਚੇ ਵੀ ਜਨਮ ਦਿਨ 'ਤੇ ਕੇਕ ਕੱਟ ਕੇ ਖੁਸ਼ੀ ਮਨਾਵਾਂਗੇ, ਪਰ ਉਹਨੂੰ ਇਹ ਨਹੀਂ ਪਤਾ ਸੀਗਾ ਕਿ ਉਹ ਜਿਹੜਾ ਕੇਕ ਆ ਉਹ ਬੱਚੀ ਦੇ ਲਈ ਉਹੀ ਇੱਕ ਤਰ੍ਹਾਂ ਦਾ ਅਜਿਹਾ ਜੰਤਰ ਬਣ ਜਾਵੇਗਾ, ਅਜਿਹਾ ਕੁਝ ਬਣ ਜਾਵੇਗਾ ਕਿ ਬੱਚੀ ਨੂੰ ਆਪਣੇ ਜਾਨ ਤੋਂ ਹੱਥ ਧੋਣੇ ਪੈ ਸਕਦੇ। ਜਦ ਕਿ ਲਗਾਤਾਰ ਹਜੇ ਮਾਮਲਾ ਸ਼ਾਂਤ ਨਹੀਂ ਹੈ, ਪਰ ਹਜੇ ਤੱਕ ਇਹਦੀ ਪੋਸਟਮਾਰਟਮ ਦੀ ਰਿਪੋਰਟ ਵੀ ਨਹੀਂ ਆਈ, ਕਿਉਂਕਿ ਲਗਾਤਾਰ ਜਿਹੜੀ ਰਿਪੋਰਟ ਭੇਜੀ ਗਈ ਹੈ ਤੇ ਚੱਲਦਿਆਂ ਹੁਣ 2-3 ਮਹੀਨੇ ਬਾਅਦ ਉਹ ਰਿਪੋਰਟ ਆਉਂਦੀ ਹੈ ਤੇ ਚੱਲਦੇ ਲਗਾਤਾਰ ਪ੍ਰਸ਼ਾਸਨ ਹਰਕਤ ਦੇ ਵਿੱਚ ਆ, ਪਰ ਕਿਤੇ ਨਾ ਕਿਤੇ ਜਿਹੜਾ ਮਾਮਲਾ ਸਾਹਮਣੇ ਆਇਆ ਹੈ, ਬਹੁਤ ਵੱਡੀ ਲਾਪਰਵਾਹੀ ਹੈ ਦੁਕਾਨਦਾਰਾਂ ਦੀ ਅਤੇ ਪਰਿਵਾਰ ਵਾਲਿਆਂ ਦੀ ਲਾਪਰਵਾਹੀ ਕਹਿ ਸਕਦੇ ਹਾਂ, ਕਿਉਂਕਿ ਜੇਕਰ ਪਰਿਵਾਰ ਵਾਲਿਆਂ ਦੇ ਵੱਲੋਂ ਉਹ ਚਾਕਲੇਟ ਦਾ ਡੱਬਾ ਖਰੀਦਿਆ ਗਿਆ ਤਾਂ ਉਹਨੂੰ ਪਹਿਲਾਂ ਉਹਦੀ ਡੇਟ ਜ਼ਰੂਰ ਚੈੱਕ ਕਰਨੀ ਚਾਹੀਦੀ। ਤੁਸੀਂ ਵੀ ਜੇਕਰ ਆਪਾਂ ਵੀ ਜਿਹੜੇ ਵੀ ਵਿਅਕਤੀ ਸਾਡੀ ਇਹ ਖਬਰ ਸੁਣ ਰਹੇ ਨੇ, ਜੇਕਰ ਉਹ ਚਾਕਲੇਟ ਦਾ ਡੱਬਾ ਕੋਈ ਵੀ ਦੁਕਾਨ ਤੋਂ ਆਪਾਂ ਚੀਜ਼ ਲੈਂਦੇ ਹਾਂ ਤਾਂ ਪਹਿਲਾਂ ਉਹ ਚੰਗੀ ਤਰ੍ਹਾਂ ਚੈੱਕ ਕੀਤਾ ਜਾਵੇ, ਬੇਸ਼ੱਕ ਕੇਕ ਆ ਜਾਂ ਵੈਸੇ ਤਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ। ਪਰਿਵਾਰ ਨੂੰ ਅਤੇ ਸਾਰੇ ਜਣਿਆਂ ਨੂੰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਕਿਤੇ ਨਾ ਕਿਤੇ, ਕਿਉਂਕਿ ਆਪਣੀ ਜਾਨ ਬਹੁਤ ਜ਼ਰੂਰੀ। ਅੱਜ ਕੱਲ੍ਹ ਲੋਕ ਆ ਜਿਹੜੇ ਪੈਸੇ ਦੇ ਪਿੱਛੇ ਇੰਨੇ ਅੰਨੇ ਹੋ ਚੁੱਕੇ ਨੇ ਕਿ ਉਹਨਾਂ ਨੂੰ ਆਪਣਾ ਸਿਰਫ ਮੁਨਾਫਾ ਦਿਖਦਾ, ਨਾ ਕਿ ਕਿਸੇ ਦੀ ਸਿਹਤ।